Ding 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 ring ding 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 ding. ਉਹ ਕੀ ਗੱਲ ਹੋ ਗਈ ਭਾਗਵਾਨੇ, ਤੂੰ ਅੱਜ ਬੜਾ ਮੂੰਹ ਟੇਢਾ ਜਿਹਾ ਕਰੀ ਬੈਠੀ ਆਂ, ਤੈਨੂੰ ਕੀ ਘਾਟ ਪੈ ਗਈ? ਨਾ ਜੀ, ਮੈਨੂੰ ਤਾਂ ਕੋਈ ਘਾਟ ਨਹੀਂ ਪਈ, ਮੈਨੂੰ ਕੀ ਹੋਣਾ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਵੀ ਨਾ ਥੋੜਾ ਜਿਹਾ ਦੇਖ ਕੇ ਬੋਲਿਆ ਕਰੋ। ਆ 13-0 ਵਾਲੇ ਕੰਮ ਨੇ ਤੁਹਾਡੇ ਨੇ ਲੱਸੀ ਕਰਾਤੀ ਮੈਨੂੰ। ਰੋਜ਼ ਲੋਕ ਆ ਕੇ ਕਲੀਨਿਕ ਤੇ ਪੁੱਛਦੇ ਨੇ, ਕੀ ਬਣਿਆ ਭਾਈ 13-0 ਦਾ? ਉਹ ਕੋਈ ਨਹੀਂ, ਕੋਈ ਨਹੀਂ ਭਾਗਵਾਨੇ, ਤੈਨੂੰ ਇਹੀ ਤਾਂ ਪਤਾ ਨਹੀਂ, ਇਹ ਰਾਜਨੀਤੀ ਆ, ਗੇਮਾਂ ਨਾਲ ਚੱਲਦੀ ਆ। ਹੁਣ ਤੂੰ ਐਂ ਦੇਖ ਲੈ ਵੀ ਜੇ ਮੈਂ 0-3 ਪਹਿਲਾਂ ਹੀ ਕਹਿ ਦਿੰਦਾ, ਫਿਰ ਇੱਕ ਵੀ ਨਹੀਂ ਆਉਣੀ ਸੀ। ਇਹ ਤਾਂ ਹੁਣ ਤੂੰ ਸ਼ੁਕਰ ਕਰ ਵੀ ਤਿੰਨ ਆ ਗਈਆਂ ਆਪਾਂ ਨੂੰ, ਨਾਲੇ ਜਨਤਾ ਤੋਂ ਨਾਰਾਜ਼ ਨਹੀਂ ਹੋਈਦਾ ਹੁੰਦਾ ਬਾਹਲਾ। ਊਂ ਗੱਲ ਤਾਂ ਜੀ ਠੀਕ ਆ ਤੁਹਾਡੀ, ਤੁਸੀਂ ਵੀ ਬਾਹਲਾ ਦਿਮਾਗ ਲਾਉਂਦੇ ਹੋ ਭਾਈ, ਦਿਮਾਗ ਬਾਹਲਾ ਤੁਹਾਡਾ, ਤਾਂ ਹੀ ਤਾਂ ਤੁਸੀਂ ਕਮੇਡੀ ਤੋਂ ਜਾ ਕੇ ਮੁੱਖ ਮੰਤਰੀ ਦੀ ਸੀਟ ਤੇ ਬਹਿ ਗਏ। ਨਾਲੇ ਇੱਕ ਕੰਮ ਹੋਰ ਕਰ ਲਿਓ, ਹੁਣ ਕਮੇਡੀ ਜੀ ਤੁਸੀਂ ਥੋੜੀ ਕਰਿਆ ਕਰੋ, ਕੰਮ ਬੰਨੀ ਧਿਆਨ ਦੇ ਲਓ। ਉਹ ਚੱਲ ਕੋਈ ਨਹੀਂ, ਕੋਈ ਨਹੀਂ ਭਾਗਵਾਨੇ, ਦਿਮਾਗ ਤਾਂ ਤੇਰਾ ਵੀ ਬਹੁਤ ਆ, ਤੂੰ ਵੀ ਆਫਰ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਬਾਅਦ ਹੀ ਦਿੱਤੀ ਆ ਵਿਆਹ ਦੀ, ਪਹਿਲਾਂ ਤਾਂ ਵੀ ਨਹੀਂ ਕਰਾਇਆ।
Subscribe now and press the bell icon. Never miss an update.